ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਕੱਲ੍ਹ ਨੂੰ ਆਪਣਾ ਪਹਿਲਾ ਲਾਈਵ ਚੱਲਣਾ ਬਾਈ, 2025 ਦੇ ਸੀਜ਼ਨ ਦਾ ਪਹਿਲਾ ਲਾਈਵ ਪਿੰਡ ਸਾਜਲੇ ਚੱਲਣਾ ਹੈਗਾ। ਜਿਹਨੇ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਵੀ ਦੱਬ ਦਿਓ। ਉੱਥੇ ਬਾਜੀ ਦਾ ਲਾਈਵ ਚੱਲਣਾ ਬਾਈ ਸਾਰਾ ਦਿਨ, ਠੀਕ ਹੈ। ਪਿੰਡ ਸਾਜਲੇ ਬਾਜੀ ਦਾ ਲਾਈਵ ਚੱਲਣਾ ਨਾਗਰਾ ਪ੍ਰੋਡਕਸ਼ਨ ਚੈਨਲ ਤੇ। ਜਿਹਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਬੈਲ ਵਾਲਾ ਬਟਨ ਵੀ ਦੱਬ ਦਿਓ ਤੇ ਨਾਲ ਦੀ ਨਾਲ ਜਦੋਂ ਆਪਣਾ ਲਾਈਵ ਚੱਲਣਾ, ਤੁਹਾਡੇ ਕੋਲ ਨੋਟੀਫਿਕੇਸ਼ਨ ਉਹਦੀ ਆ ਜਾਣਾ ਬਾਈ, ਠੀਕ ਹੈ ਜੀ। ਤੇ ਅੱਜ ਆਪਾਂ ਫੇਰ ਲੈ ਕੇ ਆਏ ਬਾਈ 300 ਦਾ ਇੱਕ, 500 ਦੇ ਦੋ ਕਬੂਤਰ ਆ ਬਾਈ। 300 ਦਾ ਇੱਕ, 500 ਦੇ ਦੋ ਆ ਬਾਈ ਜੀ। ਕੱਟ ਕਬੂਤਰ ਹੈਗੇ, ਵੱਡੇ ਕਬੂਤਰ ਆ ਬਾਈ, ਠੀਕ ਹੈ ਬਾਈ ਜੀ। ਦਿਖਾਉਣੇ ਤੁਹਾਨੂੰ ਕਬੂਤਰ ਕਬੂਤਰੀਆਂ ਹੈਗੇ ਪੂਰੇ ਵਧੀਆ ਨੇ ਬਾਈ, ਸ਼ਾਨਦਾਰ ਨੇ ਜਮਾਂ। ਲਓ ਬਾਈ ਜੀ, ਕਰੋ ਚੈੱਕ, ਕਰੋ ਚੈੱਕ ਬਾਈ ਜੀ, ਵੱਡੇ ਕਬੂਤਰ ਹੈ ਇਹ, ਠੀਕ ਹੈ। ਚਿੱਟੀਆਂ ਅੱਖਾਂ ਨੇ, ਚਿੱਟੀਆਂ ਨੋਕ ਆ ਬਾਈ, ਸਾਫ ਚਿੱਟਾ ਕਬੂਤਰ ਆ ਬਾਈ ਇਹ। ਹੈਗਾ ਕੈਂਚੀ ਹੈਗਾ। ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। 300 ਦਾ ਇੱਕ ਆ ਬਾਈ, 500 ਦੇ ਦੋ ਆ ਬਾਈ ਜੀ। ਕਲੀਅਰਟੀ ਚੈੱਕ ਕਰ ਲਓ ਬਾਈ ਕਬੂਤਰਾਂ ਦੀ। ਕਬੂਤਰ ਇੱਕ ਤੋਂ ਇੱਕ ਨੇ ਆਪਣੇ ਕੋਲ ਆਏ ਹੋਏ ਅੱਜ ਹੈਗੇ, ਪਰ ਵੱਡੇ ਆ ਬਾਈ। ਲਓ ਬਾਈ ਜੀ, ਕਰੋ ਚੈੱਕ। ਇੱਕ ਲੈ ਕੇ ਜਾਉਂਗੇ 300 ਦਾ, ਦੋ ਲੈ ਕੇ ਜਾਣੇ 500 ਦੇ ਬਾਈ ਜੀ। ਖੱਟੀਆਂ ਅੱਖਾਂ, ਕਾਲੀ ਨੋਕ, ਲਾਲ ਰੱਤਾ ਬਾਈ ਜੀ, ਕੈਂਚੀ ਹੈ ਇਹ, ਠੀਕ ਹੈ। ਜਾਂ ਤਾਂ ਬਾਈ ਅੱਜ ਲੈ ਜਿਓ ਜਾਂ ਫਿਰ ਪਰਸੋਂ ਨੂੰ ਲੈ ਜਿਓ, ਕੱਲ੍ਹ ਨੂੰ ਆਪਾਂ ਮਿਲਣੇ ਨਹੀਂ ਹੈਗੇ ਉਰੇ, ਠੀਕ ਹੈ ਬਾਈ ਜੀ। ਜਾਂ ਤਾਂ ਅੱਜ ਲੈ ਜਿਓ ਜਾਂ ਫਿਰ ਕੱਲ੍ਹ ਨੂੰ, ਹਾਂ ਕੱਲ੍ਹ ਨੂੰ ਤਾਂ ਆਇਆ ਹੋਣਾ, ਪਰਸੋਂ ਨੂੰ ਆਇਆ ਬਾਈ। ਕੱਲ੍ਹ ਨੂੰ ਆਪਣਾ ਲਾਈਵ ਚੱਲਣਾ ਪਿੰਡ ਸਾਜਲੇ, ਕੱਲ੍ਹ ਨੂੰ ਉੱਥੇ ਬਾਈ, ਜਾਂ ਫਿਰ ਪਰਸੋਂ ਨੂੰ ਲੈ ਜਾਓ। ਪੰਜੇ ਬਾਈ ਪੂਰੇ ਗੂੜੇ ਪੰਜੇ ਆ ਬਾਈ ਇਹਦੇ, ਗੂੜੇ ਪੰਜੇ ਆ ਬਾਈ ਆਮ ਕਬੂਤਰਾਂ ਨਾਲੋਂ ਇਹਦੇ। ਕਬੂਤਰ ਦੇਖੋ ਤੁਸੀਂ, ਬੈਠਣ ਨਹੀਂ ਦੇਖੋ ਕਬੂਤਰ ਦੀ। ਦੇਖੋ ਖੜਦਾ ਗਾ, ਸੱਪ ਵਾਂਗੂ ਖੜਦਾ ਬਾਈ, ਸੱਪ ਵਾਂਗੂ। ਲਓ ਬਾਈ ਜੀ, ਕਰੋ ਚੈੱਕ। ਮਦੀਨਾ ਆ ਗਿਆ ਬਾਈ ਹੁਣ। ਇਹ ਤੋਂ ਬਾਅਦ ਕਬੂਤਰੀ ਨੇ ਲਗਭਗ ਬਣਾਏ ਤਿੰਨ ਚਾਰ। ਖੱਟੀਆਂ ਅੱਖਾਂ, ਲਾਲ ਸਿਰੀ, ਪੂਰੀ ਨੋਕ ਬਾਈ, ਹੈਗੀ ਕੈਂਚੀ ਨੇ ਬਾਈ ਸਾਰੇ ਇਹ। ਠੀਕ ਹੈ ਬਾਈ ਜੀ। ਜਾਂ ਤਾਂ ਅੱਜ ਲੈ ਜਾਓ ਬਾਈ ਆਪਦੇ, ਜਾਂ ਫਿਰ ਯਾਨੀ ਕਿ ਤੁਸੀਂ ਲੈ ਜਾਓ ਪਰਸੋਂ ਨੂੰ ਬਾਈ।
ਲਓ ਬਾਈ ਜੀ, ਕਰੋ ਚੈੱਕ। ਇਹ ਵੀ ਕਬੂਤਰ ਆ ਬਾਈ ਚਿੱਟੀਆਂ ਅੱਖਾਂ ਦਾ, ਲੌਂਗ ਹੈ ਮਾੜੇ ਮੋਟੇ ਦੇ ਗਰਦਨ ਤੇ। ਵੱਡੇ ਕਬੂਤਰ ਆ ਬਾਈ। 300 ਦਾ ਇੱਕ ਹੈ, 500 ਦੇ ਦੋ ਆ ਬਾਈ। ਤੇ ਆਪਦੀਆਂ ਸ਼ਕਲਾਂ ਵਰਗੇ ਸੋਹਣੇ ਸੋਹਣੇ ਕਮੈਂਟ ਕਰਿਓ ਬਾਈ। ਜਿਹੋ ਜਿਹੀਆਂ ਤੁਹਾਡੀਆਂ ਸੋਹਣੀਆਂ ਸ਼ਕਲਾਂ ਨਾ, ਉਹੋ ਜਿਹੇ ਸੋਹਣੇ ਸੋਹਣੇ ਕਮੈਂਟ ਕਰਿਓ। ਕਬੂਤਰਾਂ ਦੀ ਖੜਤ ਫੜਤ ਦੇਖ ਲਓ ਤੁਸੀਂ ਵੀ ਹੈਗਾ ਕੋਣ। ਲਓ ਬਾਈ ਜੀ, ਕਰੋ ਚੈੱਕ। ਇਹ ਵੀ ਕਬੂਤਰੀ ਆ ਬਾਈ। ਇਹ ਕਮਾਂਡਲੀ ਆ ਬਾਈ। ਇੱਕ ਅੱਖ ਇਹਦੀ ਕਾਲੀ ਹੈ, ਦੂਜੀ ਇਹਦੀ ਅੱਖ ਚਿੱਟੀ ਆ ਬਾਈ। ਇਹਦੇ ਵੀ ਚੁੱਟ ਆ ਬਾਈ, ਇਹਦੇ ਵੀ ਚੁੱਟ ਆ ਬਾਈ। ਕੈਂਚੀ ਪਈ ਹੋਈ ਆ। ਪੂੰਛ ਇਹਦੇ ਇੱਕ ਖੰਭ ਕਾਲਾ ਬਾਈ। ਤੇ ਲਓ ਬਾਈ ਜੀ, ਪੈਰ 'ਚ ਇਹਦੇ ਪੱਕੀ ਠੱਲ ਪਈ ਹੋਈ ਹੈ। ਲਓ ਬਾਈ, ਕਰੋ ਚੈੱਕ, ਖੜਤਾ ਫੜਤਾ ਚੈੱਕ ਕਰ ਲਓ ਬਾਈ ਕਬੂਤਰਾਂ ਦੀ। ਲਓ ਬਾਈ ਜੀ, ਦੇਖੋ ਫੇਰ ਲਾਲ ਸਿਰ ਬਾਈ, ਖੱਟੀਆਂ ਅੱਖਾਂ, ਪੂਰੀ ਨੋਕ ਆ ਬਾਈ। ਬਾਕੀ ਸਾਫ ਚਿੱਟੀ ਆ ਬਾਈ। ਅੱਜ ਕਬੂਤਰੀ ਆਏ ਨੇ, ਕਬੂਤਰ ਕਬੂਤਰੀ ਆਏ ਹੋਏ ਬਾਈ। ਠੀਕ ਹੈ ਬਾਈ ਜੀ। ਆਹ ਦੇਖੋ, ਇਹ ਵੀ ਕੱਟ ਹੈਗੀ। 300 ਦਾ ਇੱਕ ਆ ਬਾਈ ਕੱਟ, 500 ਦੇ ਦੋ ਆ ਬਾਈ ਜੀ। ਠੀਕ ਹੈ ਜੀ। ਆਹ ਲਓ, ਪੰਜੇ ਚੈੱਕ ਕਰ ਲਓ ਬਾਈ, ਪੰਜੇ ਵੀ ਚੈੱਕ ਕਰ ਲਓ ਬਾਈ ਜੀ। ਲਓ ਜੀ ਬਾਈ। ਲਓ ਬਾਈ ਜੀ, ਕਰੋ ਚੈੱਕ। ਗੂੜ੍ਹਾ ਲਾਲ ਸਿਰ, ਪੂਰੀ ਨੋਕ, ਖੱਟੀਆਂ ਅੱਖਾਂ ਨੇ ਬਾਈ। ਇਹ ਵੀ ਵੱਡੀ ਕਬੂਤਰੀ ਹੈਗੀ। ਤੇ ਆਹ ਦੇਖੋ, ਕੱਟ ਨੇ ਬਾਈ ਇਹ। ਆਹ ਲਓ, ਕਰੋ ਪੰਜੇ ਚੈੱਕ। ਲਓ ਬਾਈ ਜੀ, ਆਹ ਲਓ ਜੀ, ਕਰੋ ਚੈੱਕ ਬਾਈ। ਸੁਨਹਿਰੀ ਅੱਖਾਂ, ਲਾਲ ਸਿਰ, ਪੂਰੀ ਨੋਕ ਆ ਬਾਈ ਜੀ। ਠੀਕ ਹੈ, ਕਰ ਲਓ ਬਾਈ ਚੈੱਕ। ਲਓ ਜੀ ਬਾਈ, ਪੰਜਿਆਂ ਦਾ ਸ਼ੌਂਕ ਕਰ ਲਓ। ਲਓ ਜੀ ਬਾਈ, ਕਰੋ ਚੈੱਕ। ਲਿਆਓ ਯਾਰ, ਚੈੱਕ ਕਰਾਵਾਂ ਮੈਂ ਕੱਲਾ ਕੱਲਾ।
ਲਓ ਬਾਈ ਜੀ, ਚੈੱਕ ਦੇਖੋ ਬਾਈ, ਕਬੂਤਰ ਚੈੱਕ ਕਰੋ ਤੁਸੀਂ। ਇਹੋ ਜਿਹੇ ਕਬੂਤਰ ਤੁਹਾਨੂੰ 300-300 ਚ ਮਿਲ ਜਾਣਾ, ਆਪਾਂ ਦੇਣਦਾਰ ਆਂ ਬਾਈ। ਖੜਤਾਂ ਫੜਤਾਂ ਚੈੱਕ ਕਰ ਲਓ ਕਬੂਤਰਾਂ ਦੇ, ਦੇਖੋ ਕਰਦੇ ਆ ਸੱਪ ਵਾਂਗੂ ਮੇਲਦੇ। ਲਓ ਬਾਈ ਜੀ, ਇਹਦੇ ਵਿੱਚ ਬਾਈ ਇੱਕ, ਦੋ, ਤਿੰਨ, ਤਿੰਨ ਤਾਂ ਬਾਈ ਕਬੂਤਰ ਹੈ ਚ, ਬਾਕੀ ਇਹ ਮਦੀਨਾ ਨੇ ਬਾਈ। ਪੰਜ ਕਬੂਤਰੀਆਂ ਨੇ ਬਾਈ, ਤਿੰਨ ਕਬੂਤਰ ਆ ਬਾਈ ਚ। ਲਓ ਬਾਈ ਜੀ, ਕਰ ਲਓ ਚੈੱਕ, ਕੱਲਾ ਕੱਲਾ ਚੈੱਕ ਕਰ ਲਓ ਬਾਈ। ਲਓ ਬਾਈ ਜੀ, ਕਬੂਤਰ ਦੇਖੋ ਤੁਸੀਂ, ਕੰਡੀਸ਼ਨਾਂ ਦੇਖੋ। ਹੈਗੇ ਆ ਬਾਈ। ਲਓ ਬਾਈ ਜੀ, 300 ਦਾ ਇੱਕ ਆ ਬਾਈ, 500 ਦੇ ਦੋ ਹੈਗੇ। ਡਿਲੀਵਰੀ ਆਪਾਂ ਕਰਦੇ ਨਹੀਂ ਹੈਗੇ ਬਾਈ, ਤੁਹਾਨੂੰ ਪਤਾ ਹੀ ਹੈਗਾ। ਡਿਲੀਵਰੀ ਨੂੰ ਨਾ ਕਿਹਾ ਕਰੋ ਬਾਈ, ਨਾ ਆਪਾਂ ਕਰਦੇ ਹੈਗੇ। ਠੀਕ ਹੈ ਬਾਈ ਜੀ। ਤੇ ਕੱਲ੍ਹ ਨੂੰ NAGRA PRODUCTION YouTube channel ਤੇ ਆਪਣਾ ਚੱਲਣਾ ਲਾਈਵ ਸਾਜਲੇ ਪਿੰਡ ਦੀ ਬਾਜੀ ਦਾ ਬਾਈ। ਠੀਕ ਹੈ ਬਾਈ ਜੀ, ਲਾਈਵ ਚੱਲਣਾ ਕੱਲ੍ਹ ਤੋਂ। ਤੇ ਜਾਂ ਤਾਂ ਅੱਜ ਲੈ ਜਾਓ ਬਾਈ ਕਬੂਤਰ, ਜਾਂ ਫਿਰ ਪਰਸੋਂ ਨੂੰ ਆ ਕੇ ਲੈ ਜਾਓ, ਕਿਉਂ ਕੱਲ੍ਹ ਨੂੰ ਘਰੇ ਨਹੀਂ ਹੈਗੇ ਬਾਈ, ਕੱਲ੍ਹ ਨੂੰ ਉੱਥੇ ਜਾਵਾਂਗੇ ਅਸੀਂ ਬਾਜੀ ਤੇ। ਠੀਕ ਹੈ ਬਾਈ ਜੀ। ਤੇ ਫੋਨ ਨੰਬਰ ਮੇਰਾ ਉਹੀ ਹੈ, 8872801437 ਮੇਰਾ ਫੋਨ ਨੰਬਰ ਹੈ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਜੀ। ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਨਾਗਰਾ ਪ੍ਰੋਡਕਸ਼ਨ YouTube channel ਨੂੰ ਕਰ ਲਓ ਸਬਸਕ੍ਰਾਈਬ। ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।